ਵਿੱਕ ਗਿਆ ਟੀ.ਵੀ., ਵਿੱਕ ਗਈਆਂ ਕਲਮਾਂ, TRP high ਹੁੰਦੀ ਕੋਈ ਨਾ। ਹੁਣ ਮਿਲਦੇ view ਬਹੁਤੇ ਘੱਟ ਨੀ, ਬੋਲਦੇ ਨੇ ਝੂਠ ਮੂੰਹ ਚੱਕ ਚੱਕ ਨੀ, ਕੱਢਦੇ ਰੋਜ ਨਵੀਂ headline ਤੇ, ਚੈਨਲਾਂ ਤੇ ਸੱਚ ਦੱਸ ਹੁੰਦਾ ਕੋਈ ਨਾ। ਦੇਸ਼ ਸਾਡਾ ਪੁੱਜ ਗਿਆ deadline ਤੇ, ਬਸ ਹਿੰਦੂ -ਪਾਕ, ਹਿੰਦੂ -ਪਾਕ ਲਾਈ ਰੱਖਦੇ, ਲੋਕਾਂ ਵਿੱਚ ਰੋਜ਼ ਫੁੱਟ ਪਾਈ ਰੱਖਦੇ। ਦੇਖਿਆ ਜੇ ਕਿਤੇ ਸਾਡਾ ਝੂਠ ਵਿਕੇ ਨਾ, ਧਰਮਾਂ ਦੇ ਨਾਂ ਤੇ ਲੜਾਈ ਰੱਖਦੇ। ਖਾਣਗੀ ਸਲਾਹਾਂ ਕਰ ਵੇਚੀ ਜਾਂਦੇ ਨੇ, ਸੱਚ ਨੂੰ ਪੈਰਾਂ ਥੱਲੇ ਦਬਾਈ ਰੱਖਦੇ, ਸੱਚ ਨੂੰ ਪੈਰਾਂ ਥੱਲੇ ਦਬਾਈ ਰੱਖਦੇ। Yeah, ਇੱਥੇ ਸਾਰਿਆਂ ਨੂੰ ਬਸ ਫੇਮ ਚਾਹੀਦੀ, ਚਾਹੇ ਮਰ ਜਾਵੇ ਕਿਸੇ ਦਾ ਪੁੱਤ ਧੀ, ਸਾਡੀ ਕਮਾਈ ਰੁੱਕਣੀ ਨਹੀਂ ਚਾਹੀਦੀ। ਟੱਕਰੇ ਜਣਾ ਖਣਾ ਮੈਕ ਤੁੰਨੀ ਰੱਖਦੇ, ਲੈਣੀ ਜੈ ਤੂੰ ਨੋਕਰੀ ਤਾਂ ਪਰੇ ਚੁੰਨੀ ਰੱਖਦੇ। ਉੱਥੇ ਕੁੜੀਆਂ ਨੂੰ safe ਦੱਸੋ ਕੀ ਰੱਖਣਾ, ਜਿੱਥੇ ਗਾਉ ਮੁੱਤ ਨਾਲ ਦਾੜ੍ਹੀ ਮੁੰਨੀ ਰੱਖਦੇ। Degree diploma ਹੈ ਨੀ ਕਿਸੇ ਕੰਮ ਦਾ, ਸਾਡੇ ਨਾਲੋਂ ਜ਼ਿਆਦਾ ਮੁੱਲ ਖੋਤੇ ਦੇ ਚੰਮ ਦਾ। ਜਿਨ੍ਹਾਂ ਦੀ ਵੋਟ ਹਾਲੇ ਤੱਕ ਬਾਣੀ ਨਾ, ਉਹ ਖੁਦ ਨੂੰ ਵੀ ਰੱਬ ਇੱਥੇ ਮੰਨੀ ਰੱਖਦੇ। ਬਾਰਡਰਾਂ ਦੇ ਨਾਂ ਤੇ ਇੱਥੇ ਵੋਟ ਮਿਲਦੇ, ਜੋ ਸੁੱਕ ਗਏ ਨੇ ਫੁੱਲ ਓਹ ਕਦੇ ਨਾ ਖਿਲਦੇ। ਕੁਰਸੀ ਦੇ ਪਿੱਛੇ ਲੜਾਈ ਕਰਾਈ ਜਾਂਦੇ ਨੇ, ਕਿੰਨੀਆਂ ਮਾਵਾਂ ਦੇ ਪੁੱਤ ਮਰਵਾਈ ਰੱਖਦੇ। ਖਾਣਗੀ ਸਲਾਹਾਂ ਕਰ ਵੇਚੀ ਜਾਂਦੇ ਨੇ, ਸੱਚ ਨੂੰ ਪੈਰਾਂ ਨਾਲ ਦਬਾਈ ਰੱਖਦੇ, ਸੱਚ ਨੂੰ ਪੈਰਾਂ ਨਾਲ ਦਬਾਈ ਰੱਖਦੇ। ਹੱਥ ਜੋੜ ਮੰਗੇ ਟੈਂਡਰ ਸੀ 5 ਸਾਲ ਦਾ, ਮਿਲਣਾ ਨਹੀਂ ਦੂਜਾ ਕੋਈ ਮੇਰੇ ਨਾਲ ਦਾ। ਰਹਿੰਦਾ ਪੁੱਛਦਾ ਪੰਜਾਬ ਕਿੱਥੇ ਗਿਆ ਹਰਾ ਪੈਨ, ਲਾ ਕੇ ਬਹਾਨੇ ਰਹਿੰਦਾ ਗੱਲਾਂ ਟਾਲਦਾ। ਪਾਣੀਆਂ ਦੀ ਗੱਲ ਅੱਜ ਉਹ ਕਰਦਾ, ਜਿਨ੍ਹਾਂ ਪੱਤਣ ਬਣਾ ਕੇ ਸੀ ਪਤਾਲ ਰੱਖਿਆ। 3 ਸਾਲ ਪਹਿਲਾਂ ਚੁੱਕੀ ਫਿਰਦਾ ਸੀ ਲਿਸਟਾਂ, ਅੱਜ ਕਿਉਂ ਮੂੰਹ ਦੇ ਉੱਤੇ ਹੱਥ ਰੱਖਿਆ? ਰਹਿੰਦੇ ਜਿਹੜੇ ਨਾਲ ਚਾਰ ਕੁੱਤੇ ਬਿੱਲੇ ਘੁੰਮਦੇ, ਉਹਨਾਂ ਦੀ ਕਤੀਰ ਨੂੰ ਹੀ ਪਾਲ ਰੱਖਿਆ। ਬਸ ਕਰ ਹੁਣ ਐਨਾ ਝੂਠ ਵੀ ਨਹੀਂ ਚੱਲਣਾ, ਮਿਲ ਗਿਆ ਮੌਕਾ ਹੁਣ ਮੁੜ ਕਦੇ ਨਾ ਮਿਲਣਾ। ਛੇੜਦੇ ਹੈ ਰੋਜ਼ ਨਵੇਂ ਨਵੇਂ ਜੱਬ ਨੀ, ਕੀ ਕਰੀਏ ਯਕੀਨ ਸਾਰੇ ਵੈਲ ਨੋਨ ਠੱਗ ਨੀ। ਕਰਤੂਤਾਂ ਕਾਲੀਆਂ ਸਿਰਾਂ ਪੱਗਾਂ ਕੇਸਰੀ, ਫੇਸ ਉੱਤੇ ਬਲੈਕ ਡੌਗ ਜਾਵੇ ਨਿਸਰੀ। 25 ਸਾਲਾਂ ਚ ਨਹੀਂ ਹੋਈ ਮਾੜੀ, ਜਿੰਨੇ ਤੁਸੀਂ ਰਿਕਾਰਡ ਤੋੜੀ ਜਾਂਦੇ ਨੇ। ਮੈਂ ਸੁਣਿਆ ਸਕੈਮ ਇੱਥੇ 100-100 ਕਰੋੜ ਦੇ ਬਣਾਈ ਰੱਖਦੇ। ਖਾਨਗੀ ਸਲਾਹਾਂ ਕਰ ਵੇਚੀ ਜਾਂਦੇ ਨੇ, ਸੱਚ ਨੂੰ ਪੈਰਾਂ ਥੱਲੇ ਦਬਾਈ ਰੱਖਦੇ, ਸੱਚ ਨੂੰ ਪੈਰਾਂ ਥੱਲੇ ਦਬਾਈ ਰੱਖਦੇ। ਮਿਲੇ ਤਰੱਕੀ ਫੇਕ ਇਨਕਾਊਂਟਰ ਬਣਾਈ ਰੱਖਦੇ, ਹੋਵੇ ਜੇਬ ਖਾਲੀ ਝੂਠੇ ਕੇਸ ਪਾਈ ਰੱਖਦੇ। ਥਾਣੇ ਬਣਾਈ ਬੈਠੇ ਖੇਲ, ਰੱਖੀ ਹੋਣ ਵਰਦੀ ਰਖੇਲ, ਪਾ ਦਿੰਦੇ ਐਸਾ ਪਰਚਾ ਕਚਹਿਰੀ ਸੌਖੀ ਮਿਲਦੀ ਨਾ ਬੇਲ। ਭਰੇ ਨਾ ਜੇਬਾਂ ਜਦੋਂ ਤੱਕ ਨਾ ਸ਼ਾਮ ਢਲਦੀ, ਜਿੱਥੇ ਚੱਲਦਾ ਏ ਗਾਂਧੀ ਹਵਾ ਹੁੰਦੀ ਉਸੇ ਵੱਲ ਦੀ।
ਇੱਥੇ ਕੁੜੀਆਂ ਦੀਆਂ ਇੱਜ਼ਤਾਂ ਵੀ ਆਪ ਲੁੱਟਦੇ, ਉਹ ਖੋਲ੍ਹੇ ਜਦੋਂ ਮੂੰਹ ਉਤੋਂ ਹੱਥ ਚੁੱਕਦੇ, ਜਦੋਂ ਮੰਗਦੇ ਦੇ ਹੱਕ ਉਤੋਂ ਡਾਂਗ ਮਿਲਦੀ। ਇੱਥੇ ਜੇਲ੍ਹਾਂ ਵਿੱਚ ਜਵਾਨੀ ਦੇਖੋ ਕਿਵੇਂ ਰੁਲਦੀ, ਜਿੱਥੇ ਪੱਗਾਂ ਵਾਲੇ ਨਸ਼ਾ ਪੱਤਾ ਵਿਕਾਈ ਰੱਖਦੇ। ਕੀ ਲੱਗਦਾ ਤੁਹਾਨੂੰ ਇੱਥੇ ਮਿਲੂ ਇਨਸਾਫ, ਜਿੱਥੇ ਹਰ ਟਾਈਮ ਮਾਂ ਭੈਣ ਲਾਈ ਰੱਖਦੇ। ਲੈ ਕੇ ਸਵਾ ਸਵਾ ਲੱਖ ਇੱਥੇ ਬਣਦਾ ਨੀ ਕੱਖ, ਜਿੱਥੇ ਨਿਆਂ ਵਾਲੇ ਧੰਦੇ ਸ਼ਰੇਆਮ ਚੱਲਦੇ। ਉੱਚਾ ਇਨਸਾਫ ਦੀਆਂ ਕੰਧਾਂ ਨੀ ਬੋਲੀ ਲੱਗਦੀ, ਜਿੱਥੇ ਇਨਸਾਫ ਦੀ ਥਾਂ ਤੇ ਝੂਠ ਦੀ ਬੋਲੀ ਲੱਗਦੀ। ਭੈੜਾ ਨਸ਼ਾ ਖੂਨ ਦਾ ਮੂੰਹ ਨੂੰ ਲੱਗਣਾ, ਆਦਤ ਹਟਦੀ ਨਾ ਪਿੱਛਾ ਉਹ ਕਦੇ ਟਲਦੀ। ਜਿੱਥੇ ਮਾੜੇ ਬੰਦੇ ਦੀ ਵੀ ਕੁਲੀ ਢਾਈ ਰੱਖਦੇ, ਜਿਨ੍ਹਾਂ ਖੋਲ੍ਹਣੇ ਆ ਭੇਤ ਸਾਰੇ ਪੱਟ ਹੋਣੇ ਖੇਤ, ਉਹਨਾਂ ਦੇ ਘਰਾਂ ਨੂੰ ਬਚਾਈ ਰੱਖਦੇ। ਖਾਣਗੀ ਸਲਾਹਾਂ ਕਰ ਵੇਚੀ ਜਾਂਦੇ ਨੇ, ਸੱਚ ਨੂੰ ਪੈਰਾਂ ਥੱਲੇ ਦਬਾਈ ਰੱਖਦੇ, ਸੱਚ ਨੂੰ ਪੈਰਾਂ ਥੱਲੇ ਦਬਾਈ ਰੱਖਦੇ।